ਕੀ ਕਰਨ ਲੱਗ ਪਈ ਆ ਸਵੇਰੇ ਸਵੇਰੇ? ਉਹ ਬੋਲ ਭਾ।
ਵੇਖ ਲੋ ਕੀ ਕਰਨਾ, ਪਰੌਂਠੇ ਖਾਣੇ ਕਿ ਭੁਰਜੀ ਖਾਣੀ ਆ?
ਹੂੰ, ਪਰੌਂਠੇ ਪਕਾ ਕੇ ਦੇਣੇ ਤੂੰ ਹੈ?
ਉਦੋਂ ਦੀ ਵੀ ਪਕਾਉਣੀ ਡਈ ਸੀ।
ਮਾਂ ਮੇਰੀ ਪਕਾਉਂਦੀ ਆ। ਤੂੰ ਕਿੱਡੇ ਨਹੀਂ ਸਾਨੂੰ ਪਰੌਂਠੇ ਪਕਾ ਪਕਾ ਦਿੰਨੀ ਤੂੰ।
ਚੱਲ ਫਿਰ। ਫਿਰ ਮਾਂ ਨੂੰ ਕਹਿ ਹੁਣ ਵੀ ਲਾ ਲੈਂਦੀ ਆ।
ਨਾ ਮੇਰੀ ਗੱਲ ਸੁਣ, ਤੂੰ ਬੜੀ ਚੰਗੀ ਗੱਲ ਕੀਤੀ ਆ ਸੁੱਖ ਉਦਾਂ ਕੱਲ ਕਰਕੇ ਆਪਣੀ ਮਾਂ ਨੂੰ ਫੋਨ ਹਨਾ, ਤੂੰ ਸਾਡਾ ਬਣਾਉਣ ਡਈ ਤਮਾਸ਼ਾ ਵੀ ਤਮਾਸ਼ਾ ਲੱਗੇ।
ਤੇ ਫਿਰ ਸੱਚ ਦੱਸ ਦੋ, ਸੱਚ ਵੀ ਨਹੀਂ ਦੱਸਦੇ।
ਉਹ ਕੀ ਤੈਨੂੰ ਸੱਚ ਦੱਸਾਂ? ਹਲੇ ਸਵੇਰੇ ਸਵੇਰੇ ਸੁੱਤਾ ਹੀ ਉੱਠਿਆ, ਤੈਨੂੰ ਮੈਂ ਸਫਾਈਆਂ ਵੀ ਦੇਣ ਲੱਗ ਪਾਂ ਤੈਨੂੰ।
ਤੇ ਫਿਰ ਮੈਂ ਕਿਹਨੂੰ ਪੁੱਛਣਾ ਵਾ? ਮੈਂ ਵੀ ਤੁਹਾਨੂੰ ਹੀ ਪੁੱਛਣਾ ਵਾ ਵੀ ਮੈਨੂੰ ਸੱਚ ਦੱਸੋ।
ਸੱਚ ਦੱਸੋ ਤੈਨੂੰ। ਆਹੋ ਵਿਆਹ ਹੀ ਫਿਰ ਇਹੋ ਸੋਨਾ ਸੀ ਨਾ ਲਾਉਣ ਪਈ। ਕਿੱਡੇ ਕਿੱਡੇ ਤੁਹਾਡੇ ਤੇ ਅਦਾਲਤਾਂ 'ਚ ਕੇਸ ਕਰਨੇ ਆ ਤੂੰ, ਹੈਗੇ ਜੇ ਇੰਨੇ ਜੋਗੇ? ਇੱਕੋ ਹੀ ਗੱਲ, ਵਿਆਹਿਆ ਹੀ ਵਿਆਹਿਆ ਹੀ।
ਤੁਸੀਂ ਮੇਰੇ ਤੋਂ ਕਿੰਨੇ ਕੁ ਪਰਦੇ ਰੱਖੇ ਆ। ਮੈਂ ਜੇ ਪੁੱਛਦੀ ਨਹੀਂ ਦਵਾਈ ਤੁਹਾਡੀ ਚੱਲਦੀ, ਉਹ ਨਹੀਂ ਅੱਜ ਤੱਕ ਤੁਸੀਂ ਮੈਨੂੰ ਦੱਸਿਆ ਕਾਹਦੀ ਦਵਾਈ ਚੱਲਦੀ। ਫਿਰ ਜੇ ਮੈਂ ਫੋਟੋ ਵੇਖੀ ਆ ਨਾ, ਉਹ ਵੀ ਤੁਸੀਂ ਸਾਰਾ ਕੁਝ ਮੇਰੇ ਤੋਂ ਪਰਦੇ ਪਾ ਲਏ ਆ ਵੀ ਕੁਛ ਨਹੀਂ ਆ ਹੈ। ਜੇ ਫਿਰ
ਬੁੜੀਆਂ ਨੂੰ ਸਾਰੀਆਂ ਗੱਲਾਂ ਨਹੀਂ ਦੱਸੀ ਦੀਆਂ, ਠੀਕ ਆ?
ਕਿਉਂ ਦੱਸੀ ਦੀਆਂ ਕਿਉਂ ਨਹੀਂ ਆ? ਮੈਨੂੰ ਕੁਛ ਨਹੀਂ ਦੱਸਣਾ ਹਨਾ, ਦੱਸੀ ਦੀਆਂ ਨਹੀਂ ਆ। ਮੈਨੂੰ ਵੀ ਜਾਣਨ ਦਾ ਹੱਕ ਆ ਸਾਰਾ ਕੁਝ, ਸੱਚ ਦੱਸੋ। ਇੱਥੇ ਮੈਂ ਜਾਨੀ ਚਾਚੀ ਤੱਕ ਤੁਸੀਂ ਨਹੀਂ ਮੈਨੂੰ ਮਿਲਣ ਦਿੰਦੇ, ਕੋਈ ਹੁੰਦਾ ਸੀ ਮੇਰੀ ਰਾਖੀ ਰੱਖਦੇ ਸੀ। ਕੀ ਸਮਝਾਂ ਫਿਰ ਮੈਂ ਇਹਨਾਂ ਗੱਲਾਂ ਨੂੰ, ਦੱਸੋ।
ਤੂੰ ਨਾ ਉਹ ਕਹਿੰਦੇ ਹੁੰਦੇ ਵੀ ਨੱਥ ਪਾ ਕੇ ਰੱਖਣਾ ਪੈਣਾ ਤੈਨੂੰ, ਲੱਗਦਾ ਜ਼ਿਆਦਾ ਖੁੱਲ ਗਈ ਆ ਤੂੰ।
ਨੱਥ ਪਾ ਕੇ ਰੱਖ, ਨੱਥ ਪਾ ਕੇ ਵੇਖ ਲਓ ਫਿਰ, ਕੋਈ ਗੱਲ ਨਹੀਂ। ਮੈਂ ਵੀ ਆਪਣੀ ਮਾਂ ਨੂੰ ਹੀ ਢੀਕਣ ਡਈ ਆ, ਅੱਜ ਨਹੀਂ ਤੇ ਕੱਲ ਆਣ ਕੇ ਲੈ ਹੀ ਜਾਊਗੀ, ਨਹੀਂ ਤੇ ਫਿਰ ਮੈਂ ਇੱਥੋਂ ਚੱਲ ਜਾਊਂਗੀ।
ਹੂੰ, ਵੜਨ ਹੀ ਨਹੀਂ ਦੇਣਾ ਤੈਨੂੰ ਮੈਂ ਦੱਸਾਂ ਘਰ ਉਹਨਾਂ ਨੂੰ, ਇੱਥੇ ਨਹੀਂ ਵੜਨ ਦੇਣਾ ਉਹਨਾਂ ਨੂੰ।
ਕਿਉਂ ਨਹੀਂ ਵੜਨ ਦੇਣਾ ਇੱਥੇ? ਉਹਦੀ ਧੀ ਦਾ ਘਰ ਵੀ ਆ ਇਹ।
ਧੀ ਦਾ ਘਰ ਵੀ ਆ ਤੇ ਹੁਣ ਜੇ ਘਰ ਆ ਤੇ ਫਿਰ ਘਰੇ ਰਵੇ, ਉੱਥੇ ਕੀ ਕਰਨ ਜਾਣਾ ਧੀ ਨੇ?
ਜਦੋਂ ਧੀ ਕੋਲੋਂ ਇੰਨਾ ਕੁਛ ਉਹਨਾਂ ਦੇ ਕੋਲੋਂ ਲੁਕਾਉਣ ਡੇ ਆ ਤਾਂ ਕੀ ਗੱਲ ਮੈਂ ਆਪਣੀ ਮਾਂ ਕੋਲ ਜਾ ਓਦਾਂ ਵੀ ਨਹੀਂ ਜਾ ਸਕਦੀ ਆਪਣੀ ਮਾਂ ਕੋਲ?
ਸੁੱਖ ਕੁਛ ਨਹੀਂ ਤੇ ਕੋਲ ਲੁਕਾਇਆ, ਠੀਕ ਆ? ਆ ਤੂੰ ਜਿਹੜਾ ਝੂਠਾ ਹੀ ਨਾ ਲਾਉਣ ਡਈ ਆ, ਇਹ ਤੈਨੂੰ ਵਹਿਮ ਆ ਵੀ ਮੈਂ ਵਿਆਹਿਆ ਸੀਗਾ।
ਦੱਸਿਆ ਕੀ ਆ ਮੈਨੂੰ?
ਆਹੋ ਆ ਤੂੰ ਮੈਨੂੰ ਖਿਜਾ ਕੇ ਤੂੰ ਬੁਲਾਇਆ ਵਾ ਵੀ ਆਹੋ ਵਿਆਹਿਆ ਸੀ।
ਚੱਲ ਠੀਕ ਹੈ, ਝੂਠਾ ਵਹਿਮ, ਫਿਰ ਮੈਨੂੰ ਬਾਹਰ ਕਿਉਂ ਨਹੀਂ ਜਾਣ ਦਿੰਦੇ? ਘਰ ਤੋਂ ਬਾਹਰ ਕਿਉਂ ਨਹੀਂ ਜਾਣ ਦਿੰਦੇ?
ਬਾਹਰ ਤੇ ਤੈਨੂੰ ਦੱਸਿਆ ਮੰਮੀ ਨੇ ਜਿਹੜੀ ਗੱਲੋਂ ਨਹੀਂ ਜਾਣ ਦਿੰਦੇ।
ਕਿਹੜੀ ਗੱਲੋਂ?
ਵੀ ਸਾਡਾ ਗਵਾਂਢ ਨਹੀਂ ਚੰਗਾ, ਕੋਠਿਆਂ ਤੇ ਚੜ ਚੜ ਵਹਿੰਦੇ ਆ।
ਤੁਸੀਂ ਸਾਰੇ ਚੰਗੇ, ਮੈਂ ਤਾਂ ਕਦੀ ਕੋਠੇ ਤੇ ਚੜਿਆ ਕੋਈ ਵੇਖਿਆ ਨਹੀਂ। ਤੁਸੀਂ ਮਾਂ ਪੁੱਤ ਚੰਗੇ, ਬਾਕੀ ਤੁਹਾਡੇ ਆਂਢ ਗੁਆਂਢ ਸਭ ਝੂਠੇ ਆ।
ਤੂੰ ਨਾ ਏਡੀ ਸਿਆਣੀ ਨਾ ਬਣ, ਇੱਥੇ ਆਪਾਂ ਜੰਮੇ ਪਲੇ ਆ, ਮਾਂ ਮੇਰੀ ਨੇ ਇੱਥੇ ਆਪਣੀ ਸਾਰੀ ਟਾਈਮ ਕੱਟਿਆ ਵਾ, ਪਤਾ ਸਾਰਾ ਸਾਨੂੰ ਵੀ ਕਿਹੜਾ ਕਿੱਦਾਂ ਦਾ ਕਿਹੜਾ ਨਹੀਂ।
ਠੀਕ।
ਤੂੰ ਨਵੀਂ ਆਣ ਕੇ ਚਾਰਾਂ ਦਿਨਾਂ 'ਚ ਤੂੰ ਸਾਰਿਆਂ ਨੂੰ ਜਾਣਨ ਲੱਗ ਪਈ ਆ।
ਤੇ ਫਿਰ ਮੈਨੂੰ ਓਦਾਂ ਮੇਰੀ ਮਾਂ ਕੋਲੋਂ ਜਾਣ ਦੇਣ ਦੋ ਕਿ ਮੈਂ ਇੱਥੇ ਦੀ ਵੱਜ ਗਈ ਆ।
ਖੜਿਆ ਸੀ ਨਾ ਤੈਨੂੰ ਅੱਗੇ ਨਹੀਂ ਟੱਕਰੀ, ਹੁਣ ਕੀ ਆਪਾਂ ਏਡੇ ਵਿਹਲੇ ਆ?
ਤੇ ਫਿਰ ਜਦੋਂ ਮੇਰੀ ਇੱਥੇ ਮਾਂ ਹੀ ਕਿਉਂ ਨਹੀਂ ਮੰਮੀ ਨੇ ਫੋਨ ਕਰਕੇ ਦੱਸਿਆ ਵੀ ਆ ਜਾਓ ਇੱਥੇ ਆ ਗਈ ਹੈ? ਤੁਸੀਂ ਸਭ ਮੈਨੂੰ ਪਤਾ ਬਹਾਨੇ ਨਾਲ ਮੈਨੂੰ ਉੱਥੇ ਰੱਖਿਆ, ਨਹੀਂ ਤੇ ਹੁਣ ਨਹੀਂ ਮੈਨੂੰ ਖੜਨ ਡੇ ਖਵਾਲਣ ਨੂੰ ਕੁਛ।
ਬਹਾਨੇ ਨਾਲ ਉੱਥੇ ਰੱਖਿਆ ਸੀ ਨਾ ਮੈਨੂੰ।
ਕਿੱਥੇ ਤੈਨੂੰ ਬਹਾਨੇ ਨਾਲ ਰੱਖਿਆ? ਨਾਲੇ ਮੈਨੂੰ ਬਹਾਨੇ ਲਾਉਣ ਦੀ ਕੀ ਲੋੜ ਆ?
ਜਦੋਂ ਤੁਹਾਨੂੰ ਉੱਥੇ ਜੇ ਮੇਰੇ ਦਰਵਾਜ਼ੇ ਤੇ ਗਾੜੀ ਅਹ, ਵੱਜਾ ਸੀ ਨਾ ਜਿੰਦਾ, ਤੁਹਾਨੂੰ ਉੱਥੇ ਮੰਮੀ ਦਾ ਫੋਨ ਆਇਆ, ਤੁਸੀਂ ਪਰੇ ਜਾ ਕੇ ਸੁਣਿਆ। ਜੇ ਰਾਹ ਵਿੱਚ ਮੰਮੀ ਦਾ ਫੋਨ ਆਇਆ, ਤੁਸੀਂ ਸਕੂਟੀ ਖਿਲਾਰ ਕੇ ਮੈਨੂੰ ਉੱਥੇ ਰਹਿਣ ਦਿੱਤਾ, ਪਰੇ ਜਾ ਕੇ ਤੁਸੀਂ ਮੰਮੀ ਦਾ ਫੋਨ ਸੁਣਿਆ। ਸੁਣਿਆ ਕਿ ਨਹੀਂ ਸੁਣਿਆ?
ਆ ਜਿਹੜੀ ਤੇਰੇ ਦਿਮਾਗ 'ਚ ਚਿੱਪ ਉਲਟੀ ਫਿੱਟ ਹੋ ਗਈ ਆ ਨਾ, ਇਹਦਾ ਕੋਈ ਇਲਾਜ ਨਹੀਂ ਹੈਗਾ।
ਮੇਰਾ ਦਮ ਅਸਲ 'ਚ ਮੇਰਾ ਦਿਮਾਗ ਹੀ ਹੁਣ ਚੱਲਣ ਡਿਆ ਵਾ, ਮੈਨੂੰ ਪਤਾ ਹੀ ਹੁਣ ਕੁਛ ਲੱਗਣ ਡਿਆ ਸਾਰਾ ਕੁਛ।
ਤੇ
ਕੀ ਤੇ ਇਹ ਦੱਸੋ ਨਾ।
ਤੈਨੂੰ ਮੈਂ ਦੱਸਾਂ ਫੇਰ ਤੂੰ ਕਹਿਣਾ ਵਾ ਵੀ ਸਵੇਰੇ ਸਵੇਰੇ ਮੈਨੂੰ ਡਾਟ ਡਾਂਟਦੇ ਆ, ਮੇਰੇ ਤੇ ਹੱਥ ਚੁੱਕਦੇ ਆ, ਤੇ ਮੈਂ ਕਿਹਾ ਕਰਦ ਫੜ ਕੇ ਤੇਰੀ ਜ਼ਬਾਨ ਹੀ ਵੜਦਾ ਤੇਰੀ।
ਜ਼ਬਾਨ ਵੜਦਾ, ਕੋਈ ਗੱਲ ਨਹੀਂ, ਫਿਰ ਹੱਥ ਲਾ ਕੇ ਵੇਖ ਲਓ ਹੁਣ ਫਿਰ। ਅੱਗੇ ਮੈਂ ਚੁੱਪ ਕੀਤੀ ਸੀ ਮੈਂ।
ਨਾ ਤੂੰ ਕੀ ਕਰ ਲੂੰਗੀ? ਤੂੰ ਸਵੇਰੇ ਸਵੇਰੇ ਤਮਾਸ਼ਾ ਲਾਤਾ ਤੂੰ।
ਤਮਾਸ਼ਾ ਮੈਂ ਨਹੀਂ ਲਾਇਆ, ਗੱਲ ਤੁਸੀਂ ਸ਼ੁਰੂ ਆਣ ਕੇ ਕੀਤੀ, ਮੈਂ ਨਹੀਂ ਕੀਤੀ।
ਤੇਰੇ ਨਾਲ ਮੈਂ ਲੜਨ ਨਹੀਂ ਇੱਥੇ ਆਇਆ। ਫਿਰ ਮੈਂ ਇਹੋ ਪੁੱਛਿਆ ਵੀ ਕੀ ਕਰਨ ਡਈ ਆ।
ਮੈਂ ਵੀ ਤੁਹਾਨੂੰ ਦੱਸਤਾ ਅੱਗੋਂ ਤੋਂ ਤੁਸੀਂ ਕਿਹਾ ਮੇਰੀ ਮਾਂ ਰੋਟੀਆਂ ਖਵਾਉਂਦੀ, ਤੇ ਫਿਰ ਮੈਂ ਮਾਂ ਨੂੰ ਆਵਾਜ਼ ਮਾਰ ਲਓ। ਮੈਂ ਆਪਣੇ ਜੋਗੀ ਲਾ ਕੇ ਖਾ ਲੈਣੀ, ਨਹੀਂ ਮੈਂ ਤੁਹਾਡੇ ਜੋਗੀਆਂ ਲਾਉਂਦੀ।
ਨਾ ਕਰ ਇਦਾਂ ਦੇ ਸੁੱਖ ਕੰਮ ਨਾ ਕਰ, ਮੈਂ ਤੈਨੂੰ ਕਹਿਣ ਡਿਆ।
ਤੁਸੀਂ ਕੰਮ ਸਿੱਧੇ ਕੀਤੇ ਆ, ਛੱਡ ਕੇ ਆਓ ਮੇਰੀ ਮਾਂ ਕੋਲੋਂ ਫਿਰ ਮੈਨੂੰ।
ਕਿਤੇ ਨਹੀਂ ਉਹ ਛੱਡ ਕੇ ਆਉਣਾ, ਠੀਕ ਆ? ਇੱਥੇ ਕਰ ਕੰਮ ਕਰ ਤੂੰ। ਹਾਂ।
ਕਿਉਂ ਇੱਥੇ ਕਰਾਂ ਮੈਂ ਫਿਰ? ਫਿਰ ਮੈਂ ਵੀ ਆਪਣੇ ਜੋਗੀਆਂ ਦੋ ਲਾ ਕੇ ਖਾਊਂਗੀ। ਪਕਾਉਂਦੇ ਰਹੋ, ਜੇ ਤੁਹਾਨੂੰ ਦੇਖਦਾ ਤੁਹਾਡੀ ਮਾਂ ਲਾ ਕੇ ਖਵਾਉਂਦੀ ਆ ਤੇ ਖਾਓ ਫਿਰ। ਇੰਨੀਆਂ ਮੇਰੇ ਨਾਲ ਚਾਲਾਂ ਖੇਡਣ ਡੇ, ਕੋਈ ਹਿਸਾਬ ਨਹੀਂ ਵੀ ਇਹਨੂੰ ਕਿਹੜਾ ਕੋਈ ਪਤਾ ਲੱਗਦਾ ਵਾ। ਐਂਡ ਤੱਕ ਸੱਚਾਈ ਦੇ ਤੇ ਹੁਣ ਮੈਂ ਵੀ ਜਾਣਾ ਵੀ ਕੀ ਸੱਚ।
ਦੱਸਦੀ ਆ ਮਨਜੀਤ ਨੂੰ ਵੀ ਲਾਡਲੀ ਭਾਬੀ ਏਡੀ ਰੱਖੀ ਸੀ ਨਾ, ਤੇ ਹੁਣ ਆਹ ਕਰਤੂਤਾਂ ਕੀਤੀਆਂ ਹੀ ਇਹਨੇ। ਕਹਿੰਦੀ ਸੀ ਮੰਮੀ ਇਦਾਂ ਨਾ ਕਰਿਆ ਕਰ, ਭਾਬੀ ਨਾਲ ਉਦਾਂ ਨਾ ਕਰਿਆ ਕਰ। ਹੁਣ ਦੱਸਦੀ ਇਹਦੀਆਂ ਸਾਰੀਆਂ ਕਰਤੂਤਾਂ ਵੀ ਕੀ ਕਰਦੀ ਤੇ ਕੀ ਕਮਾਉਂਦੀ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ, ਠੀਕ ਠਾਕ ਆ, ਤੁਸੀਂ ਸੁਣਾਓ ਆਪਣਾ?
ਬਸ ਠੀਕ ਆ। ਕੀ ਹਾਲ ਮੰਤ ਦਾ, ਜੱਪ ਦਾ?
ਹਾਂਜੀ, ਉਹ ਵੀ ਠੀਕ ਠਾਕ ਨੇ, ਤੁਸੀਂ ਸੁਣਾਓ ਕਿੱਦਾਂ ਵੀਰ ਭਾਬੀ ਦਾ?
ਵੀਰ ਦਾ ਠੀਕ ਹੀ ਆ, ਭਾਬੀ ਦਾ ਤੈਨੂੰ ਦੱਸ ਦਿੰਨੀ ਭਾਬੀ ਨੇ ਕੀ ਕਰਤੂਤ ਕੀਤੀ ਆ।
ਕੀ ਕਰਤੂਤ ਕੀਤੀ ਆ? ਕੀ ਹੋ ਗਿਆ?
ਹੋਰ ਤੂੰ ਕਹਿੰਦੀ ਆ ਭਾਬੀ ਨੂੰ ਮੰਮੀ ਏਦਾਂ ਰੱਖਿਆ ਕਰ, ਓਦਾਂ ਰੱਖਿਆ ਕਰ, ਤੇ ਭਾਬੀ ਨੇ ਕਸਰ ਨਹੀਂ ਛੱਡੀ ਕਿਸੇ ਬੰਨਿਓ ਵੀ ਸਾਡੀ ਬੇਇੱਜ਼ਤੀ ਕਰਾਉਣ ਵਾਲੀ।
ਕਿਉਂ, ਕੀ ਗੱਲ ਹੋ ਗਈ?
ਪਤਾ ਨਹੀਂ ਵੀ ਕਿੱਥੇ ਬਹਿ ਕੇ ਇਹਨੇ ਫੋਨ ਆਪਣੀ ਮਾਂ ਨੂੰ ਕੀਤਾ ਈ ਉਹ ਕਿ ਕੀ ਸਾਬੀ ਕੋ ਲੈ ਲਿਆ ਈ ਫੋਨ ਕਿ ਕੀ ਕੀਤਾ ਈ, ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ। ਕੀ ਕੀ ਮਾਂ ਆਪਣੀ ਨੂੰ ਗੱਲਾਂ ਦੱਸੀਆਂ ਕੋਈ ਪਤਾ ਨਹੀਂ ਇਹਨੇ।
ਹਾਂ। ਨਹੀਂ, ਤੁਸੀਂ ਇੰਨੀ ਨਿਗਾਹ ਰੱਖਦੇ, ਤੁਹਾਨੂੰ ਪਤਾ ਕਿਉਂ ਨਹੀਂ? ਕੀ ਗੱਲ, ਉਹਨੂੰ ਪਤਾ ਲੱਗ ਗਿਆ ਵਾ?
ਉਹਨੂੰ ਪਤਾ ਛੱਡ ਕੇ ਉਹਨੇ ਫੋਟੋ ਵੇਖੀ ਸਾਬੀ ਦੀ, ਸਾਬੀ ਦੇ ਨਾਲ ਕਿਸੇ ਉਹ
ਹਾਂ।
ਵਿਆਹ ਵਾਲੀ ਕੋਈ।
ਉਹ ਤਾਂ ਕੁਛ ਨਾ ਕੁਛ ਹੋਣਾ ਹੀ ਫਿਰ, ਭਾਵੇਂ ਜਿੰਨਾ ਮਰਜ਼ੀ ਤੁਸੀਂ ਲੁਕਾਈ ਜਾਂਦੇ, ਇਹ ਤਾਂ ਤੁਹਾਨੂੰ ਪਹਿਲਾਂ ਹੀ ਦੱਸਣਾ ਚਾਹੀਦਾ ਸੀ ਨਾ। ਇਹ ਗੱਲਾਂ ਵੀ ਲੁਕੀਆਂ ਰਹੀਆਂ ਕਦੀ?
ਲੈ ਮਨਜੀਤ, ਦਲਾਸਾ ਦੇਣ ਦੇ ਮਾਰੇ ਤੂੰ ਹੀ ਉਹਦੀਆਂ ਹੀ ਗੱਲਾਂ ਕਰਨ ਡਈ, ਇਦਾਂ ਤੇ ਨਹੀਂ ਨਾ ਪੁੱਤ ਤੈਨੂੰ ਚਾਹੀਦਾ ਫਿਰ ਕਰਨਾ।
ਮੰਮੀ, ਦਲਾਸੇ ਵਾਲੀ ਇਹ 'ਚ ਕਿਹੜੀ ਗੱਲ ਆ? ਤੁਸੀਂ ਵੀ ਤੇ ਆਪਣੇ ਆਪ 'ਚ ਬੜੇ ਸਾਰੇ ਚਲਾਕ ਬਣਦੇ ਹੋ ਨਾ, ਪਰ ਕੋਈ ਨਿਆਣਾ ਵੀ ਨਹੀਂ ਹੁੰਦਾ। ਅਸਲ ਨੂੰ ਉਹ ਵੀ ਚਲੋ ਉਮਰ ਵਾਲੀ ਹੈ ਜਾਂ ਕਿੱਦਾਂ ਵੀ ਆ, ਉਹ ਤਾਂ ਸਿਆਣੀ, ਕੋਈ ਚੰਗੇ ਕਰਮ ਕੀਤੇ ਤੁਸੀਂ ਜਿਹੜੇ ਕੋਈ ਗੱਲ ਨਹੀਂ ਕਰਦੀ। ਮੈਂ ਵੇਖਿਆ ਹੀ ਆ, ਮੈਂ ਵੀ ਤੇ ਰਹਿ ਕੇ ਆਈ ਆ। ਪਰ ਤੁਹਾਨੂੰ ਏਦਾਂ ਤੁਹਾਨੂੰ ਆਪ ਹੀ ਹੌਲੀ, ਤੁਹਾਨੂੰ ਮੈਂ ਕਿਹਾ ਸੀ ਕਿ ਤੁਸੀਂ ਕੰਨਾਂ 'ਚੋਂ ਦੀ ਗੱਲ ਕੱਢ ਦੋ ਜਾਂ ਕਿੱਦਾਂ ਵੀ ਆ, ਤੁਸੀਂ ਵੀ ਉਦੋਂ ਕਹਿੰਦੇ ਸੀ ਕਿ ਨਹੀਂ, ਅਸੀਂ ਆਪੇ ਸਾਂਭ ਲਾਂਗੇ, ਅਸੀਂ ਆਪੇ ਸਾਂਭ ਲਾਂਗੇ।
ਚ- ਮ- ਮਨਜੀਤ, ਮੇਰੀ ਬੋਲੀ ਬੋਲਣ ਡਈ ਕਿ ਉਹਦੀ ਸਾਈਡ ਲੈਣ ਡਈ ਆ ਤੂੰ? ਤੇ ਮਾਂ ਦਾ ਨਾ ਭਰਾ ਦਾ ਸੋਚਣ ਡਈ, ਤੂੰ ਤੇ ਭਰਜਾਈ ਦਾ ਹੀ ਸਿੱਧਾ ਸਿੱਧਾ ਸੋਚੀ ਜਾਂਦੀ, ਕੋਈ ਸੋਚ ਵੀ ਸਾਡਾ।
ਉਹਨੇ ਕਿੱਥੇ ਜਾਣਾ ਵਾ, ਤੁਹਾਡੇ ਕੋਲ ਹੀ ਹੋਣੀ ਆ। ਪਰ ਇਹ ਆ ਵੀ ਜੇ ਮੰਨ ਲਓ ਉਹਨੇ ਮਾਸੀ ਜੀ ਨੂੰ ਦੱਸ ਵੀ ਦਿੱਤੀ ਆ, ਕੋਈ ਗੱਲ ਹੋਈ ਵੀ ਆ, ਤੇ ਤੁਸੀਂ ਆਪ ਸੋਚੋ ਨਾ, ਜੇ ਹੁਣ ਮੇਰੀ ਸੱਸ ਕੋਈ ਮਾੜੀ ਚੰਗੀ ਕਰਦੀ ਆ ਤੇ ਫਿਰ ਤੁਹਾਨੂੰ ਕਿੱਦਾਂ ਲੱਗਦਾ? ਤੁਸੀਂ ਕਿੱਦਾਂ ਭੁੜਕਦੇ ਹੋ ਕਿ ਹਾਂ ਜਾਂ ਇਹਨੂੰ ਕਿਉਂ ਕੁਛ ਕਵੇ।
ਤੇਰੀ ਸੱਸ ਕਿਹੜਾ ਕੁਛ ਕਰ ਤੇਰੀ ਸੱਸ ਕਿਹੜਾ ਕੁਛ ਕਰਦੀ ਨਹੀਂ ਰਹੀ, ਸਾਰਾ ਕੁਛ ਇੱਥੇ ਚੁੱਪ ਕੀਤੇ ਹੀ ਨੱਪ ਨਾ ਹਟ ਕੇ ਆ ਜਾਈਦਾ। ਉਹਦੀ ਮਾਂ ਤੇ ਘੋੜੇ ਸਵਾਰ ਹੋ ਕੇ ਆ ਗਈ ਚਾਚੇ ਦੇ ਮੁੰਡੇ ਨੂੰ ਨਾਲ ਲੈ ਕੇ, ਜੀ ਆਇਆ ਬੋਲ ਕੇ ਗਈ ਮੇਰੇ ਦੇ ਨਾਲ।
ਚੱਲ ਕੋਈ ਗੱਲ ਨੀ, ਪਿਆਰ ਹਲੀਮੀ ਨਾਲ ਗੱਲ ਕਰ ਲਓ। ਕਈ ਵਾਰੀ ਚਲੋ ਬਹੁਤੀ ਗੱਲ ਆ, ਤੁਸੀਂ ਕਹਿ ਵੀ ਦੋ, ਤੁਸੀਂ ਆਪਣੀ ਗਲਤੀ ਮੰਨ ਲਓ ਨਾ, ਕਹਿ ਦੋ ਨਾ ਵੀ ਜੋ ਹੋ ਗਿਆ ਚਲੋ ਠੀਕ ਹੈ, ਇਹਨੂੰ ਕਿਸੇ ਚੀਜ਼ ਦੀ ਤੰਗੀ ਤੇ ਨਹੀਂ ਆ।
ਅੱਛਾ, ਮੈਂ ਸਾਫ਼-ਸਾਫ਼ ਦੱਸਦਾ ਹਨਾ ਸਾਰਾ ਕੁਛ, ਬੜੀ ਸਿਆਣੀ ਹੋਣੀ ਤੂੰ, ਅਕਲ ਦੇਣ ਡਈ ਮੈਨੂੰ।
ਪਰ ਤੁਸੀਂ ਗੁਰਜੀਤ ਆਂਟੀ ਨੂੰ ਕਹੋ ਨਾ ਵਿੱਚ, ਤੁਸੀਂ ਇਕੱਲੇ ਨਾ ਨਾ ਹੁਣ ਇਕੱਲਿਆਂ ਵਾਲਾ ਕੰਮ ਥੋੜੀ ਜਿਹਾ, ਹੁਣ ਖਲਾਰਾ ਪਾ ਹੀ ਲਿਆ ਵਾ ਤੇ ਸਾਂਭਿਆ ਤਾਂ ਤੁਹਾਡੇ ਕੋਲ ਅਗਲਾ ਨਹੀਂ ਜਾਣ ਡਿਆ। ਉਹ ਵੀ ਪਤਾ ਨਹੀਂ ਤੁਸੀਂ ਮੈਨੂੰ ਤੇ ਤੁਹਾਡੀ ਅਜੇ ਤਾਈਂ ਉਹ ਵੀ ਬਾਹਰੋਂ ਬਾਹਰੋਂ ਮੈਂ ਕਈ ਕੁਛ ਸੁਣਦੀ ਆ, ਤੁਸੀਂ ਕੁਛ ਕਹਿੰਦੇ, ਮੈਂ ਤੁਹਾਡੀ ਕਾਹਦੀ ਗੱਲ ਕਰਾਂ? ਤੁਸੀਂ ਸੱਚ ਤੇ ਮੈਨੂੰ ਨਹੀਂ ਦੱਸਦੇ।
ਮਨਜੀਤ, ਸਾਰਾ ਕੁਛ ਸੱਚ ਦੱਸਿਆ ਵਾ, ਤੂੰ ਹੁਣ ਸੌ ਵਾਰੀ ਮੁੱਕਰ ਜਾ ਤੇ ਮੁੱਕਰ ਜਾ।
ਫਿਰ ਮੰਮੀ ਤੁਸੀਂ ਮੰਨੋ ਚਾਹੇ ਨਾ ਮੰਨੋ, ਜੇ ਉਹ ਆਪਣੇ ਪੇਕੇ ਨਹੀਂ ਆ, ਤੁਹਾਨੂੰ ਨਹੀਂ ਪਤਾ ਕਿੱਥੇ ਚਲ ਜਾਣਾ ਸੀ ਉਹਨੇ।
ਸਾਨੂੰ ਕੀ ਪਤਾ ਕਿੱਥੇ ਚੱਲ ਗਈ ਆ, ਮੈਂ ਹੁਣ ਉਹਦੀ ਜਾਣਕਾਰੀ ਕਰਨ ਡਈ ਵੀ ਕਿੱਥੇ ਗਈ, ਕਿੱਥੇ ਆਈ।
ਮੰਮੀ, ਏਦਾਂ ਗਰਮ ਹੋਇਆ ਨਹੀਂ ਕੁਛ ਵੀ ਹੋਣਾ। ਤੁਸੀਂ ਗੁਰਜੀਤ ਆਂਟੀ ਨੂੰ ਵਿੱਚ ਨਾਲ ਲਓ, ਇੱਕ ਅੱਧਾ ਜਾਣਾ ਹੋਰ ਲਓ, ਜਿਹੜੀ ਗੱਲ ਪ੍ਰੇਮ ਪਿਆਰ ਨਾਲ ਹੋ ਜਾਣੀ ਉਹਦੇ ਨਾਲ ਦੀ ਰੀਸ ਨਹੀਂ ਆ। ਏਦਾਂ ਘਰ ਉੱਜੜ ਜਾਣਾ ਜੇ ਫੇਰ।
ਸ਼ੁੱਭ ਸ਼ੁੱਭ ਬੋਲਨੀ, ਕਿਹੜੇ ਮੂੰਹ ਬੋਲਣ ਡਈ ਤੂੰ?
ਤੇ ਫਿਰ ਜਿੱਦਾਂ ਦੀਆਂ ਤੁਸੀਂ ਗੱਲਾਂ ਜਦੋਂ ਅਗਲੀ ਨੇ ਵੇਖ ਹੀ ਲਿਆ ਤੇ ਫਿਰ ਤੁਸੀਂ ਕਿੰਨੇ ਕੁ ਪਰਦੇ ਪਾਈ ਜਾਓਗੇ।
ਅੱਛਾ, ਹੁਣ ਤੂੰ ਫਿਰ ਤੂੰ ਦੱਸ ਦੇ ਸੱਚ, ਮਿਹਰਬਾਨੀਆਂ ਤੇ ਤੇਰੀਆਂ ਹੋਈਆਂ ਜਿਹਨੇ ਫੋਨ ਗਾੜੀ ਕੀਤਾ ਸੀ ਉਹਦੇ।
ਯਾਰ ਮੈਂ ਤੇ ਸਿਆਪੇ ਨੂੰ ਹੀ ਫੜਿਆ ਗਿਆ, ਮੈਂ ਵੀ ਖਿਜਾ ਖਜਾਈ ਕਰਕੇ ਸੁੱਖ ਨਾਲ ਆ ਗਿਆ ਵਾਂ ਤੇ ਸੁੱਖ ਦੀ ਖੁੱਲ ਗਈ ਆ ਜ਼ਬਾਨ, ਜਿੱਦਾਂ ਪਹਿਲੀ ਦੀ ਖੁੱਲੀ ਸੀ। ਇਹ ਤੇ ਹੌਲੀ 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 ਵੱਧਦਾ ਹੀ ਜਾਣਾ ਵਾ ਕੰਮ। ਤੇ ਮੰਮੀ ਵੀ ਵੇਰਨ ਲੱਗ ਪਈ ਤੇ ਮੰਮੀ ਦਾ ਤੇ ਸੁੱਖ ਦਾ ਜ਼ਿਆਦਾ ਭੇੜ ਹੋ ਜਾਣਾ ਤੇ ਗਵਾਂਢੀਆਂ ਆਂਢੀਆਂ ਗਵਾਂਢੀਆਂ ਖਲੋ ਖਲੋ ਫੇਰ ਵੇਖਣਾ ਵਾ ਤਮਾਸ਼ਾ ਸਾਡਾ ਤੇ ਘਰ ਸਾਡੇ ਨੁਕਸਾਨ ਹੋਣਾ। ਕਿੰਨੇ ਕੁ ਤਾਂ ਪੈਸੇ ਭਰਾਂਗੇ, ਕਿੰਨੇ ਕੁ ਪੁਲਿਸਾਂ ਨੂੰ ਪੈਸੇ ਦੇਵਾਂਗੇ। ਨਹੀਂ, ਇਦਾਂ ਨਹੀਂ ਚੱਲਣਾ ਕੰਮ। ਥੋੜਾ ਜਿਹਾ ਮੰਮੀ ਨੂੰ ਠੰਡਾ ਕਰਦਾ ਵਾਂ, ਮੰਮੀ ਨੂੰ ਹੀ ਸਮਝਾਉਂਦਾ ਵਾਂ, ਫੇਰ ਬਣਨੀ ਆ ਗੱਲ। ਨਹੀਂ ਤੇ ਸੁੱਖ ਵੇਰਨ ਲੱਗ ਪਈ ਆ ਹੁਣ ਤੇ ਕੰਮ ਹੋ ਜਾਣਾ ਖਰਾਬ, ਨੁਕਸਾਨ ਤੇ ਸਾਡਾ ਵਾ, ਹੋਰ ਕਿੱਦਾਂ ਥੋੜੀ ਹੋਣਾ ਵਾ।
ਪੱਠੇ ਤੇ ਸ਼ਾਮਾਂ ਨੂੰ ਹੀ ਲਿਆਉਂ, ਹੁਣ ਹਰਿਆ ਤੂੜੀ ਤੜੀ ਪਾ ਕੇ ਹੀ ਸਾਰ ਦਿੰਨਾ ਪਰਾਂ।
ਮੈਂ ਤੇ ਨਹੀਂ ਨਾ ਫਿਰ ਕੋਈ ਗੱਲ ਕੀਤੀ, ਮੈਂ ਤੇ ਆ ਗਈ ਸੀ। ਫਿਰ ਤੁਸੀਂ ਸਾਂਭ ਲੈਣਾ ਸੀਗਾ।
ਉਹ ਤੋਂ ਹੀ ਉਹਨੂੰ ਸ਼ੱਕ ਪੈ ਗਿਆ ਉਹਨੂੰ ਉਦੋਂ ਦਾ ਤੇ ਆਪਾਂ ਸ਼ੱਕ ਪੈਣ ਨਹੀਂ ਦਿੱਤਾ, ਉਹ ਤੋਂ ਹੀ ਉਹਨੂੰ ਸ਼ੱਕ ਪਿਆ ਹੀ ਫਿਰ।
ਜੇ ਮੇਰੀ ਲੋੜ ਆ ਤੇ ਮੇਰੇ ਆਇਆ ਸਮਝ ਸਕਦੀ ਆ ਤੇ ਦੱਸ ਦੋ, ਜੇ ਨਹੀਂ ਆ ਤੇ ਫਿਰ ਤੁਸੀਂ ਆਪਣਾ ਘਰੇ ਆਪਣਾ ਕੋਈ ਹੱਲ ਕਰਕੇ ਵੇਖ ਲਓ। ਮੈਂ ਤੇ ਇਹੋ ਕਹੂੰ ਕਿ ਗੁੱਸੇ ਨਾਲ ਤੇ ਕੁਝ ਹੋਣਾ ਨਹੀਂ, ਵਿਗੜਨਾ ਹੀ ਆ, ਗਲਤੀ ਮੰਨ ਲੈਣੀ ਚਾਹੀਦੀ ਆ।
ਮੈਂ ਤੇ ਨਹੀਂ ਗਲਤੀ ਅੱਜ ਮੰਨਦੀ, ਨਾ ਮੈਂ ਮੰਨਦੀ ਉਹ ਕੱਲ, ਠੀਕ ਆ? ਮੈਂ ਕੀ ਸੱਚ ਦੱਸਦਾ।
ਤੇ ਮੰਮੀ ਏਦਾਂ ਫਿਰ ਵਸਣਾ ਨੀ ਓ। ਇੰਨੀ ਆਕੜ ਨਹੀਂ ਚੰਗੀ ਹੁੰਦੀ, ਜੇ ਬੰਦੇ ਕੋ ਹੋਈ ਹੈ ਤਾਂ ਬੰਦੇ ਨੂੰ ਮੰਨ ਲੈਣਾ ਚਾਹੀਦਾ। ਹੁਣ ਸੱਚ ਤੇ ਮੈਨੂੰ ਵੀ ਨਹੀਂ ਕੁਛ ਪਤਾ, ਪਰ ਮੈਨੂੰ ਖੜਕਦਾ, ਮੈਂ ਧੀ ਆ, ਮੈਨੂੰ ਖੜਕਦਾ ਤੇ ਉਹ ਤੇ ਪਤਾ ਨਹੀਂ ਉਹਨੂੰ ਕਿਉਂ ਨਾ ਨਾਲ ਰਹਿਣ ਦੀ, ਉਹਨੂੰ ਕਿਉਂ ਨਾ ਪਤਾ ਲੱਗੂਗਾ, ਉਹ ਤੇ ਹਰ ਵੇਲੇ ਤੁਹਾਡੇ ਕੋਲ ਆ।
ਮਨਜੀਤ, ਉਹਦੀ ਚਮਚੀ ਨਾ ਬਣ ਬਹੁਤੀ, ਠੀਕ ਆ? ਜਿਹੜੀ ਗੱਲ ਮੈਂ ਸਿੱਧੀ ਸਿੱਧੀ ਪੁੱਛਣ ਡਈ ਉਹ ਦੱਸ ਵੀ ਕੀ ਹੱਲ ਹੋ ਸਕਦਾ, ਉਹ ਪੁੱਛਣ ਡਈ ਆ। ਮੈਂ ਇਹ ਨਹੀਂ ਆਖਣ ਡਈ ਏਦਾਂ ਕਰੋ ਉਦਾਂ ਕਰੋ।
ਮੰਮੀ ਮੈਂ ਵੀ ਉਹ ਦੱਸਣ ਡਈ ਆ ਕਿ ਤੁਸੀਂ ਵਿੱਚ ਕਿਸੇ ਨੂੰ ਲੈ ਕੇ ਉਹਨੂੰ ਪਿਆਰ ਹਲੀਮੀ ਨਾਲ ਮਾਸੀ ਨੂੰ ਸੱਦ ਕੇ ਤੁਸੀਂ ਓਦਾਂ ਕਹਿ ਦੋ ਜਾਂ ਉਹਨੂੰ ਕਹਿ ਦੋ ਕਿ ਤੂੰ ਆਪਣੀ ਮੰਮੀ ਨੂੰ ਕਹਿ ਦੇ ਕਿ ਮੈਨੂੰ ਗਲਤਫਹਿਮੀ ਹੋ ਗਈ ਹੈ ਜਾਂ ਕੁਛ ਵੀ ਆ, ਤੈਨੂੰ ਕਿਸੇ ਚੀਜ਼ ਦੀ ਤੰਗੀ ਨਹੀਂ ਆਊਗੀ, ਤੂੰ ਜਿੱਦਾਂ ਕਹੇਂਗੀ ਅਸੀਂ ਓਦਾਂ ਹੀ ਕਰ ਲਾਂਗੇ।
ਉਹ ਉਹ ਤੇ ਮੈਂ ਲ- ਵਾਲ ਨੂੰ ਤਲਵਾਰਾਂ ਮਾਰਨ ਡਈ, ਏਦਾਂ ਕਰ ਲੂੰ ਉਦਾਂ ਕਰ ਲੂੰ। ਮਾਂ ਉਹਦੀ ਮਾਂ ਉਹਦੀ ਸਮਝਣ ਡਈ ਬੜੇ ਪਿਆਰ ਨਾਲ। ਗੁਰਜੀਤ ਨੂੰ ਤਾਂ ਫੋਨ ਕੀਤਾ ਏ।
ਮੰਮੀ ਗੁੱਸੇ ਵਿੱਚ ਬੜਾ ਕੁਝ ਗੁੱਸੇ ਵਿੱਚ ਬੜਾ ਕੁਝ ਹੋ ਜਾਂਦਾ। ਹੁਣ ਤੁਹਾਨੂੰ ਮੈਂ ਕੋਈ ਗੱਲ ਕਰਾਂ ਆਣ ਕੇ ਤੇ ਤੁਸੀਂ ਵੀ ਤੇ ਗੁੱਸੇ 'ਚ ਬੋਲੋਗੇ ਹੀ। ਤੱਤੇ ਤੱਤੇ ਘਾਹ ਬੜਾ ਕੁਝ ਹੋ ਜਾਂਦਾ ਵਾ। ਤੁਸੀਂ ਇਹਨੂੰ ਹੀ ਸੱਚ ਬੋਲ ਦੋ ਜਾਂ ਦੱਸ ਦੋ ਕੁਝ ਵੀ ਕਿਸੇ ਤਰੀਕੇ ਨਾਲ ਵੀ, ਤੇ ਉਹਨੂੰ ਕਹਿ ਦੋ ਕਿ ਆਪਣੀ ਮੰਮੀ ਨੂੰ ਕਹਿ ਦੇ ਕਿ ਗਲਤਫਹਿਮੀ ਹੈ ਜਾਂ ਕੁਛ, ਉਹਨੂੰ ਨਾ ਤੰਗੀ ਪੇਸ਼ੀ ਦੋ। ਉਹ ਪਾਗਲ ਥੋੜੀ ਆ ਵੀ ਸਾਰਾ ਘਰ ਬਾਰ ਬਣਿਆ ਛੱਡ ਕੇ।
ਮਨਜੀਤ, ਤੇਰੇ 'ਚ ਤੇ ਉਹਦੇ 'ਚ ਬੜਾ ਫਰਕ ਵਾ। ਜਿਹੜੀ ਸਹੁਰਿਆਂ ਦੀ ਗੱਲ ਸਹੁਰੇ ਰਹਿਣ ਦੇਣੀ, ਜਿਹੜੀ ਪੇਕਿਆਂ ਦੀ ਪੇਕੇ ਰਹਿਣ ਦੇਣੀ ਆ। ਇਹ ਥੋੜਾ ਨਿੱਕੀ ਨਿੱਕੀ ਗੱਲ ਦੱਸੀ ਦੀ ਆ।
ਮੰਮੀ ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ, ਪਾਪਾ ਦਾ ਘੜਾ ਭਰ ਗਿਆ ਸੀ, ਠੀਕ ਆ, ਇਹ ਡੁੱਲਣਾ ਹੀ ਡੁੱਲਣਾ ਸੀ। ਹੁਣ ਤੁਸੀਂ ਮੰਨੋ ਚਾਹੇ ਨਾ ਮੰਨੋ।
ਨੀ ਤੂੰ ਮੈਨੂੰ ਕੀ ਕਹਿਣ ਡਈ ਆ? ਇੰਨੀ ਗੱਲ ਤੇਰੇ ਮੂੰਹੋਂ ਫੱਬਦੀ ਆ? ਅਕਲ ਕਰ ਥੋੜਾ ਜਿਹਾ, ਅਕਲ ਨਾਲ ਬੋਲ, ਤੇਰੀ ਮਾਂ ਵਾਂ ਮੈਂ।
ਚਲੋ ਠੀਕ ਆ ਫਿਰ, ਜਿੱਦਾਂ ਸਹੀ ਲੱਗਦਾ ਕਰ ਲਓ, ਫਿਰ ਮੈਨੂੰ ਫੋਨ ਲਾ ਕੇ ਕੀ ਕਰਨ ਪੁੱਛਣ ਡੇ।
ਚੱਲ ਦਫਾ ਹੋ ਫਿਰ। ਪਖੰਡ ਕਿੱਡੇ ਕਰਦੀ ਆ। ਮੈਂ ਮੱਤ ਲੈਣ ਕੋ- ਕੋਈ ਗੱਲ ਸਲਾਹ ਲੈਣ ਨੂੰ ਪੁੱਛਿਆ ਸੀ ਤੇ ਗਾੜੀਆਂ ਜਵਾਬ ਸਵਾਲ ਕਿੱਦਾਂ ਕਰਨ ਡੈ ਪਈ ਆ। ਤੇਰੀ ਕੋਈ ਜ਼ਿਆਦਾ ਨਹੀਂ ਜ਼ਬਾਨ ਵਧਣ ਲੱਗੀ? ਗੱਲ ਕਰ ਇਹਦੀ, ਇਹ ਕੁੜੀ ਦੀ ਵੇ ਟਿੱਡੀਆਂ ਵੀ ਮੱਕੀ ਨੂੰ ਚੱਲੀਆਂ ਵੇ, ਕਰਦੀ ਕੀ ਆ ਇਹ? ਪਾ ਦੇ ਪੱਠੇ।
ਆਹ ਮੰਮੀ ਪਾਤੀ ਆ ਟੋਕਰੀ, ਫੇਰ ਠਹਿਰ ਕੇ ਵੇਖਦਾ ਮੈਂ ਹਰਿਆ ਲਿਆਉਣਾ ਵਾ, ਫੇਰ ਪਾ ਦਾਂਗੇ। ਨਾਲੇ ਧੁੱਪ ਲੱਗੀ, ਮੈਂ ਕਿਹਾ ਇੱਥੇ ਕੱਢ ਦਿੰਨੇ ਆ ਬਾਹਰ, ਨਿੱਘ ਜਿਹਾ ਰਹੂਗਾ ਇਹਨੂੰ, ਕਿੰਨੇ ਦਿਨ ਧੁੱਪ ਨਹੀਂ ਪਈ।
ਆਹ ਆਹੋ ਪੁੱਤ, ਸੇਕ ਥੋੜਾ ਬਹੁਤਾ ਲੱਗੂਗਾ। ਹਰਿਆ ਲਿਆ, ਮਈ ਵੇਖ ਮਈ ਦਾ ਹਾਲ, ਹੱਡ ਹੀ ਨਿਕਲ ਆਏ ਆ।
ਮੰਮੀ ਫੇਰ ਕੱਟਾ ਮਰ ਗਿਆ ਵਾ ਨਾ ਤੇ ਦਰੇਗ ਆਉਂਦਾ, ਫੇਰ ਵੀ ਮਾਂ ਤੇ ਮਾਂ ਹੀ ਆ।
ਆਹੋ ਇਹ ਤੇ ਹੈ ਆ ਪੁੱਤ।
ਆਹੋ।
ਹੋ ਜਾਣੀ ਕੋਈ ਨਹੀਂ ਕਾਇਮ, ਪਾਵਾਂਗੇ ਚੋਕਰ ਲਿਆ ਕੇ ਨਾ ਬੋਰੇ ਦੋ, ਇਹਨੂੰ ਚਾਰਦੇ ਆ।
ਕੋਈ ਨਹੀਂ, ਲੈ ਆਵੀਂ ਚੋਕਰ ਵੀ, ਮਸਰ ਮੁਸਰ ਵੀ ਲੈ ਆਈ, ਉਹ ਵੀ ਰਿੰਨ ਕੇ ਪਾਈਏ ਤੇ ਚੰਗਾ ਹੋ ਜਾਣਾ ਨਾ, ਸ਼ਾਇਦ ਦੁੱਧ ਫੇਰ ਵੱਧ ਦੇਣ ਡੈ ਪਏ।
ਹਾਂ।
ਅੱਗੇ ਤੋਂ ਘੁੱਟ ਕੇ ਤੇ ਆ ਗਈ ਆ।
ਵੇਖਿਆ ਕੀ ਕਰਨ ਡਈ ਅੰਦਰ?
ਕਰਨਾ ਕੀ ਆ, ਮੈਂ ਮਨਜੀਤ ਨੂੰ ਫੋਨ ਲਾਇਆ ਸੀ।
ਹਾਂ।
ਤੇ ਮਨਜੀਤ ਤੇ ਉਹਦੀ ਬੋਲੀ ਬੋਲਣ ਡਈ ਆ, ਪਤਾ ਨਹੀਂ ਕੀ ਸਿਰ 'ਚ ਧੂੜਤਾ ਸਾਡੀ ਕੁੜੀ ਦੇ ਉਹਨੇ।
ਸਾਡੀ ਕੁੜੀ ਵੀ ਨਾ ਝੱਟ ਹੀ ਵੇਖ ਜਾਂਦੀ, ਗੱਲਾਂ 'ਚ ਹੀ ਆ ਜਾਂਦੀ ਆ।
ਉਹ ਆਂਦੀ ਭਾਬੀ ਨਾਲ ਤੁਸੀਂ ਆਹ ਕਰਨ ਡੇ, ਉਹ ਕਰਨ ਡੇ, ਮਾੜਾ ਕਰਨ ਡੇ ਜੇ, ਇਦਾਂ ਵਾ ਇਦਾਂ ਵਾ, ਕਈ ਗੱਲਾਂ ਉਹਨੇ ਮੈਨੂੰ ਕੀਤੀਆਂ।
ਤੇ ਮੰਮੀ ਤੁਸੀਂ ਭਰਮਾ ਲੈਂਦੇ ਹਾਂ ਉਹਨੂੰ ਵੀ ਪੁੱਤ ਨਹੀਂ।
ਉਹ ਉਹ ਮੇਰੀਆਂ ਗੱਲਾਂ 'ਚ ਕਿੱਥੇ ਆਉਂਦੀ ਉਹ ਤੇ ਕਿਤੇ ਮੈਂ ਨਹੀਂ ਤੈਨੂੰ ਵੀ ਕੀ ਦੱਸਾਂ ਹੁਣ, ਮੈਂ ਵਾਰ-ਵਾਰ ਕਹਿੰਦੀ ਵੀ ਨਹੀਂ ਚੰਗੀ ਲੱਗਦੀ ਵੀ ਇਹਦੇ ਸਿਰ 'ਚ ਕੀ ਧੂੜਤਾ ਵਾ।
ਮੰਮੀ ਘਰ ਦਾ ਨਹੀਂ ਬੰਦਾ ਤੁਹਾਡੇ ਕੋਲ ਭਰਮਾਇਆ ਜਾਂਦਾ ਤੇ ਇਹਨੇ ਕੀ ਭਰਮਣਾ ਵਾ? ਉਹਦੀ ਮਾਂ ਨੇ ਆਣ ਕੇ ਕਿ- ਕਿੱਥੋਂ ਤੁਹਾਡੇ ਵੱਸ 'ਚ ਆਉਣਾ ਸੀ ਫਿਰ?
ਇਹ ਤੇ ਫਿਰ ਵੀ ਆ ਜਾਂਦੀ ਆ, ਉਹ ਕੁੜੀ ਜਿਹੜੀ ਆ ਅੱਗੇ ਤੇ ਗੱਲਾਂ 'ਚ ਆ ਜਾਂਦੀ, ਹੁਣ ਪਤਾ ਨਹੀਂ ਕੀ ਹੋ ਗਿਆ ਉਹਨੂੰ।
ਮੈਂ ਤੇ ਕਹਿਣ ਡਿਆ ਵਾਂ ਕੋਈ ਲਾਓ ਦਿਮਾਗ, ਉਹਨੂੰ ਪਿਆਰ ਭਾਵਨਾ ਨਾਲ ਮਨਾਓ ਮੰਮੀ।
ਕਿਸੇ ਵੇਲੇ ਤੂੰ ਵੀ ਦਿਮਾਗ ਸੋਚ ਲਿਆ ਕਰ, ਦਿਮਾਗ 'ਚ ਕੋਈ ਗੱਲ।
ਉਹ ਨਹੀਂ, ਮੈਂ ਵੀ ਕਹਿ ਲੂੰਗਾ, ਪਰ ਮਨਜੀਤ ਨੂੰ ਇੱਥੇ ਸੱਦੋ ਪਿਆਰ ਨਾਲ ਹਨਾ, ਤੇ ਸਾਰਾ ਮੈਂ ਕਹਿਣਾ ਵਾਂ ਜਿੰਨਾ ਵੀ ਸਾਰਾ ਆਹ ਰੌਲਾ ਪਿਆ ਵਾ ਨਾ, ਮਨਜੀਤ ਨੇ ਸਮੇਟ ਦੇਣਾ ਹੀ, ਉਹ ਖਤਮ ਕਰ ਦੇਣਾ ਹੀ।
ਮਨਜੀਤ ਦੇ ਆਇਆ ਗੱਲ ਤੇ ਹੋ ਹੋ ਜੂਗੀ ਸਮਝ ਜੂਗੀ ਸਾਰੀ ਗੱਲ।
ਮੈਂ ਕਹਿਣਾ ਬਿਲਕੁਲ ਵੇਖ ਲਿਓ, ਇਹ ਮਨਜੀਤ ਦੀ ਗੱਲ ਬਿਲਕੁਲ ਮੰਨਦੀ ਆ ਸਾਰੀ।
ਤੇ ਮਨਜੀਤ ਨੂੰ ਫੋਨ ਕਰ ਲੈਨੀ ਆ।
ਮੇਰੀ ਨਹੀਂ ਮੰਨਦੀ ਸੁੱਖ, ਮਨਜੀਤ ਦੀ ਸਾਰ ਹਰ ਇੱਕ ਗੱਲ ਮੰਨਦੀ, ਨਾ ਹੀ ਨਹੀਂ ਕਰਦੀ ਇਹਨੂੰ।
ਚੱਲ ਉਹਨੂੰ ਮੈਂ ਫੋਨ ਕਰਕੇ ਵੇਖ ਲੈਨੀ ਆ, ਆ ਜਾਂਦੀ ਹੈ ਫਿਰ ਉਹ।
ਆਹੋ ਫੇਰ ਲਾਓ ਫੋਨ, ਉਹਨੂੰ ਕਹੋ ਵੀ ਆ ਤੂੰ ਇੱਥੇ, ਨਹੀਂ ਆਉਂਦੀ ਤੇ ਮੈਂ ਲੈ ਆਉਂਗਾ ਜਾ ਕੇ, ਜੇ ਨਹੀਂ ਕਹੂਗੀ ਮੇਰੇ ਕੋ ਆਇਆ ਨਹੀਂ ਜਾਣਾ ਜਾਂ ਕਿੱਦਾਂ ਵਾ।
ਆਹੋ, ਉਹਨੂੰ ਮੈਂ ਕਹਿੰਨੀ ਆ ਵੀ ਤਿਆਰ ਹੋ, ਜੇ ਤੇਰੇ ਕੋਲ ਨਹੀਂ ਆਇਆ ਜਾਂਦਾ ਬੱਸੇ ਤੇ ਮੈਂ ਘੱਲਦੀ ਤੇਰੇ ਵੀਰ ਨੂੰ ਤੇ ਲੈ ਜਾਂਦਾ ਆਣ ਕੇ।
ਆਹੋ।
ਚੱਲ ਮੈਂ ਕਰਦੀ ਆ ਫਿਰ ਹਨਾ।
ਆਹੋ ਕਰੋ। ਤੇ ਮੰਮੀ ਮੇਰੀ ਗੱਲ ਸੁਣੋ ਹੋਰ, ਸੁੱਖ ਨੂੰ ਹੁਣ ਹਲੇ ਜੇ ਮਨਜੀਤ ਨੂੰ ਸੱਦਣਾ ਫੇਰ ਇਹਨੂੰ ਕੋਈ ਹਲੇ ਮਾੜੀ ਚੰਗੀ ਨਹੀਂ ਕਹਿਣੀ।
ਨਹੀਂ, ਮੈਂ ਕਿਹੜਾ ਕੁਛ ਕਿਹਾ ਵਾ ਤੇਰੇ ਸਾਹਮਣੇ, ਅੱਗੇ ਵੀ ਕਿਹੜਾ ਕੁਛ ਕਿਹਾ ਵਾ।
ਆਹੋ।
ਨਹੀਂ ਕਹਿੰਦੀ ਮੈਂ।
ਆ ਕਰੋ ਫੇਰ ਮਨਜੀਤ ਨੂੰ ਫੋਨ।
ਕਰਦੀ ਆ।
ਨਾ।
ਸਾਬੀ ਦੀ ਗੱਲ ਸਹੀ ਆ ਵੀ ਮਨਜੀਤ ਨੂੰ ਫੋਨ ਕਰ, ਤੇ ਮਨਜੀਤ ਨੇ ਏਡੀ ਛੇਤੀ ਕਿੱਥੋਂ ਮੰਨ ਜਾਣਾ ਵਾ। ਸਿਆਣਿਆਂ ਐਵੇਂ ਆਖਿਆ ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ, ਟੇਢੀ ਕਰਨੀ ਪੈਂਦੀ ਆ। ਇਦਾਂ ਕਰਦੀ ਆ, ਫੋਨ ਲਾ ਕੇ ਰੋਈ ਲੈਨੀ, ਹੋਰ ਕੀ ਕਰਦੀ ਆ। ਮੈਂ ਕਹੂੰਗੀ ਹੁਣ ਪੁੱਤ ਸਾਡੀ ਜਾਨ ਤੇਰੇ ਹੱਥ ਹੀ ਆ, ਚਾਹੇ ਬਚਾ ਲਾ ਤੇ ਚਾਹੇ ਮਾਰ ਦੇ। ਹੈਲੋ।
ਹੈਲੋ।
ਹਾਂ ਪੁੱਤ, ਕਿੱਦਾਂ ਵਾ?
ਕੀ ਗੱਲ ਮੰਮੀ, ਆਪੇ ਤੇ ਕਿਹਾ ਦਫਾ ਹੋ, ਹੁਣ ਏਡੀ ਛੇਤੀ ਫੇਰ ਲਾ ਲਿਆ।
ਪੁੱਤ ਮਾਵਾਂ ਧੀਆਂ ਦਾ ਵੀ ਕੋਈ ਗੁੱਸਾ ਹੁੰਦਾ, ਮਾਵਾਂ ਤੇ ਕਈ ਕੁਛ ਆਖ ਲੈਂਦੀਆਂ ਧੀਆਂ ਨੂੰ, ਤੂੰ ਇੰਨੀ ਕੁ ਗੱਲ ਦਾ ਗੁੱਸਾ ਕਰ ਲਿਆ?
ਨਹੀਂ, ਮੈਂ ਗੁੱਸਾ ਕਾਹਦਾ ਕਰਨਾ, ਮੈਂ ਤੁਹਾਨੂੰ ਪਤਾ ਮੈਂ ਕਿੰਨਾ ਕੁ ਗੁੱਸਾ ਕਰਦੀ, ਮੈਂ ਤਾਂ ਕਰਕੇ ਮੈਂ ਕਿਹਾ ਜਦੋਂ ਤੁਸੀਂ ਮੇਰੀ ਮੰਨਣੀ ਨਹੀਂ ਆ ਤੇ।
ਨਹੀਂ ਮੰਨਣੀ ਕਿਉਂ ਨਹੀਂ ਪੁੱਤ, ਹੁਣ ਤੇ ਇਹ ਹਿਸਾਬ ਆ ਵੀ ਜਾਨ ਜਿਹੜੀ ਉਹ ਤੂੰ ਹੀ ਸਾਡੀ ਬਚਾ ਸਕਦੀ ਆ, ਵੇਖ ਲਾ।
ਮੈਂ ਕਿੱਦਾਂ ਬਚਾ ਸਕਦੀ ਆ?
ਤੂੰ ਏਦਾਂ ਵੀ ਤੂੰ ਇੱਥੇ ਆ ਮੇਰੀ ਧੀ ਤੇ ਭਾਬੀ ਆਪਣੀ ਨੂੰ ਮਨਾ, ਤੇਰੇ ਕਹਿਣੇ ਤੇ ਹਰ ਗੱਲ ਉਹ ਕਰ ਲੈਂਦੀ ਆ।
ਮੈਂ ਕਿੱਦਾਂ ਆਵਾਂ, ਕੁੜੀਆਂ ਸਕੂਲ ਜਾਂਦੀਆਂ ਵਾ, ਮੇਰੇ ਕੋਲ ਨਹੀਂ ਆਇਆ ਜਾਣਾ।
ਕੁੜੀਆਂ ਪੁੱਤ ਛੱਡ ਆ, ਜੇ ਕੁੜੀਆਂ ਰਹਿੰਦੀਆਂ ਰਹਿੰਦੀਆਂ ਵਾ ਨਾ, ਸਕੂਲ ਜਾਂਦੀਆਂ ਤੇ ਛੱਡ ਆ, ਜੇ ਨਹੀਂ ਆਇਆ ਜਾਂਦਾ ਤੇਰੇ ਵੀਰ ਨੂੰ ਘੱਲ ਦਿੰਨੀ ਮੈਂ ਲੈਣ।
ਚਲੋ ਉਹਨੇ ਕਿਹੜਾ ਏਡੀ ਛੇਤੀ ਮੰਨ ਜਾਣਾ ਮਾਤਾ ਨੇ ਵੀ। ਵੇਖਦੀ ਆ, ਪੁੱਛਦੀ ਆ ਉਹਨਾਂ ਨੂੰ ਵੀ, ਪੁੱਛਦੀ ਆ, ਫਿਰ ਵੇਖ ਲੈਣੀ ਆ। ਪਰ ਇਹ ਆ ਵੀ ਤੁਸੀਂ ਗਰਮ ਨਾ ਹੋਵੋ, ਗਰਮ ਹੋਇਆ ਖਲਾਰਾ ਜ਼ਿਆਦਾ ਪੈਂਦਾ ਵਾ।
ਨ-
ਤੁਹਾਨੂੰ ਤਾਂ ਇਸੇ ਕਰਕੇ ਕਹਿੰਦੀ ਵੀ ਜਿਹੜਾ ਕੰਮ ਪਿਆਰ ਨਾਲ ਹੋ ਜਾਣਾ, ਉਹ ਪਿਆਰ ਨਾਲ ਹੀ ਹੋ ਜਾਣਾ।
ਨਹੀਂ ਪੁੱਤ, ਮੈਂ ਕੁਛ ਨਹੀਂ ਕਹਿੰਦੀ, ਜਿੱਦਾਂ ਤੂੰ ਕਹੇਂਗੀ ਨਾ ਉੱਦਾਂ ਹੀ ਮੈਂ ਕਹਿਣਾ ਮੰਨ ਜੂੰਗੀ, ਮੈਂ ਨਹੀਂ ਕੁਛ ਵੀ ਕਹਿੰਦੀ।
ਚਲੋ ਠੀਕ ਆ, ਕੋਈ ਨੀ, ਪੁੱਛਦੀ ਆ ਮੈਂ, ਵੇਖਦੀ ਆ।
ਮੈਨੂੰ ਤੇ ਮੈਨੂੰ ਤੇ ਅੱਗੇ ਕੁਛ ਹੋਈ ਜਾਣ ਡਿਆ, ਪਤਾ ਨਹੀਂ ਸੋਚ ਸੋਚ ਕੇ ਵੀ ਕਿਉਂ ਇੱਦਾਂ ਹੋਣ ਡਿਆ।
ਚਲੋ ਟੈਨਸ਼ਨ ਨਾ ਲਓ, ਕੋਈ ਨੀ, ਹੋ ਜਾਣਾ ਸਾਰਾ ਕੁਝ ਠੀਕ।
ਆ ਜਾ ਮੇਰੀ ਧੀ, ਹੈਂ ਫਿਰ ਆ ਜਾਏਂਗੀ ਕਿ ਸਾਬੀ ਨੂੰ ਘੱਲਾਂ?
ਨਹੀਂ ਕੋਈ ਨੀ, ਮੈਂ ਕਰਕੇ ਨਾ ਫੋਨ ਪੁੱਛ ਕੇ ਤੁਹਾਨੂੰ ਫੋਨ ਕਰ ਦਿੰਦੀ ਆ।
ਹਾਂ ਠੀਕ ਆ ਮੇਰਾ ਪੁੱਤ, ਫਿਰ ਬਹੁਤਾ ਟਾਈਮ ਨਾ ਲਾਈ, ਆ ਜਾਵੀਂ ਚੰਗਾ।
ਠੀਕ। ਨਹੀਂ ਠੀਕ ਆ ਕੋਈ, ਫਿਰ ਮੈਂ ਸ਼ਾਮਾਂ ਨੂੰ ਮੁੜ ਆਊਂਗੀ ਨਾ ਜੇ ਆ ਦਿੱਤਾ ਵੀ ਹੋਊਗਾ।
ਚੱਲ ਉਹ ਵੇਖ ਲਾਂਗੇ, ਤੂੰ ਆ ਜਾਵੀਂ ਹੁਣ ਮੇਰੀ ਧੀ, ਹੈਂ।
ਹਾਂ ਠੀਕ ਆ, ਚਲੋ ਟੈਨਸ਼ਨ ਨਾ ਲਓ, ਕੋਈ ਨੀ।
ਹਾਂ ਠੀਕ ਆ।
ਹਾਂ ਠੀਕ ਆ।
ਏ, ਮੰਮੀ ਕਿੱਡੀਆਂ ਚਾਲਾਂ ਖੇਡਣ ਡਈ, ਮਨਜੀਤ ਦੀਦੀ ਨੂੰ ਵੀ ਵਿਚਾਰੀ ਨੂੰ ਝੂਠ ਬੋਲਣ ਡਈ। ਜਿਹੜੀ ਆਪਣੀ ਧੀ ਨੂੰ ਨਹੀਂ ਸੱਚ ਦੱਸਣ ਡਈ, ਉਹਦੀ ਨਹੀਂ ਬਣ ਡਈ, ਤੇ ਮੰਮੀ ਨੇ ਮੇਰੀ ਕਿੱਥੋਂ ਬਣਨਾ ਵਾ? ਹਾਏ ਚੱਲ ਵਧੀਆ, ਇੱਕ ਗੱਲੋਂ ਮਨਜੀਤ ਦੀਦੀ ਆਊਗੀ ਤੇ ਉਹਨੂੰ ਸਾਰਾ ਕੁਝ ਮੈਂ ਸੱਚ ਦੱਸੂਗੀ ਵੀ ਇਹ ਕੀ ਕਰਦੇ ਫਿਰਦੇ ਮਾਂ ਪੁੱਤ ਤੇ ਕੀ ਕੀਤਾ ਇਹਨਾਂ ਨੇ ਮੇਰੀ ਮਾਂ ਨਾਲ। ਪੁੱਛੋ ਉਹਨੂੰ ਕੀ ਕਿਹਾ ਆਈ ਨੂੰ, ਮੈਨੂੰ ਤਾਂ ਕੁਝ ਦੱਸਿਆ ਹੀ ਨਹੀਂ ਇਹਨਾਂ ਨੇ।
ਪਿਆਰ ਨਾਲ ਹੀ ਮਨਾਉਣੀ ਪੈਣੀ ਸੀ, ਉੱਦਾਂ ਕਿੱਥੋਂ ਇਹਨੇ ਮੰਨਣਾ ਸੀ। ਮਾੜਾ ਜਿਹਾ ਮੈਂ ਕਿਹਾ ਮੇਰੇ ਜੀਅ ਨੂੰ ਕੁਛ ਹੋਣ ਡਿਆ ਤੇ ਮੰਨ ਗਈ। ਚੱਲ ਕੋਈ ਨਹੀਂ, ਚਾਲ ਤੇ ਕੋਈ ਖੇਡਣੀ ਪੈਣੀ ਸੀ ਮੈਨੂੰ। ਨਹੀਂ ਇੱਥੇ ਬਹਿ ਗਈ ਆ, ਰੋਟੀ ਪਾਣੀ ਕਰ ਲਿਆ ਵਾ?
ਮੰਮੀ ਜੀ, ਮੈਂ ਤੇ ਆਪਣੀ ਪਕਾ ਕੇ ਖਾ ਲਈ ਆ ਤੇ ਬਾਕੀ ਉੱਥੇ ਮੂਲੀਆਂ ਪਈਆਂ, ਉੱਥੇ ਆਟਾ ਪਿਆ, ਆਪਣੀ ਲਾ ਲਓ ਤੁਸੀਂ।
ਆਪਣੀ ਪਕਾ ਕੇ ਖਾ ਲਈ, ਇਹ ਕਿੱਦਾਂ ਦੀ ਗੱਲ ਆ?
ਤੁਹਾਡਾ ਨਾਲੇ ਮੁੰਡਾ ਤੇ ਮੈਨੂੰ ਕਹਿ ਕੇ ਗਿਆ ਸੀ ਵੀ ਸਾਡੀ ਰੋਟੀ ਅੱਗੇ ਮੇਰੀ ਮੰਮੀ ਮੇਰੀ ਮਾਂ ਹੀ ਲਾ ਕੇ ਦਿੰਦੀ, ਤੇ ਮੈਂ ਫਿਰ ਹੁਣ ਮਾਂ ਕੋਈ ਖਾ ਤੇ ਫਿਰ ਮਾਂ ਲਾ ਕੇ ਖਵਾਲ ਦੇ।
ਵਾਹਿਗੁਰੂ, ਆ ਮੇਰੇ ਮੁੰਡੇ ਦਾ ਕਹਿਣਾ ਕਦੋਂ ਦਾ ਮੰਨਣ ਡਿਆ ਪਈ ਤੂੰ? ਇੰਨੀ ਸਮਝਦਾਰ ਹੋ ਗਈ ਸੁੱਖ ਤੂੰ, ਜਿਹੜਾ ਸਾਬੀ ਦਾ ਕਹਿਣਾ ਮੰਨਣ ਡਿਆ ਪਈ ਆ। ਅੱਛਾ ਤੈਨੂੰ ਆਪਣੀਆਂ ਲਾਉਣ ਲੱਗਿਆ ਦਿਖਿਆ ਵਾ ਤੇ ਸਾਡਾ ਨੀ ਮਾਂ ਪੁੱਤ ਦਿਖਿਆ।
ਤੁਹਾਡੇ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਤੁਹਾਡੇ ਪੁੱਤ ਨੇ ਕਿਹਾ ਲਾ ਲਓ, ਨਾਲੇ ਤੁਹਾਨੂੰ ਮੈਂ ਚੰਗੀ ਵੀ ਨਹੀਂ ਲੱਗਦੀ, ਤੇ ਫਿਰ ਤੁਸੀਂ ਆਪਣੀ ਰੋਟੀ ਲਾ ਕੇ ਖਾਓ ਹਾਂ।
ਆਪਣੀਆਂ ਰੋਟੀਆਂ ਲਾਉਣ ਨੂੰ ਤੇਰੇ ਹੱਥ ਕੰਮ ਕਰਦੇ ਆ, ਸਾਡੀ ਰੋਟੀ ਲਾਉਣ ਨੂੰ ਤੇਰੇ ਹੱਥ ਕੰਮ ਨਹੀਂ ਕਰਦੇ ਨਾ।
ਮੇਰਾ ਕਿਹੜਾ ਉਦਾਂ ਵੀ ਨਾ ਹੋਣਾ ਇੱਥੇ ਨਾਲੇ ਮੰਮੀ, ਤੇ ਲਾ ਕੇ ਖਾ ਲਓ ਤੁਸੀਂ ਰੋਟੀਆਂ।
ਨਾ ਏਦਾਂ ਕਰਦੀ ਆ, ਗੇਟ ਦੇ ਗਾੜੀ ਬੋਟ ਲਾ ਦਿੰਨੀ ਹਨਾ ਵੀ ਸੁੱਖ ਰੋਟੀ ਪਾਣੀ ਕਰਦੀ ਸਾਡੀ ਬਹੁਤ ਵਧੀਆ।
ਮੰਮੀ, ਮੈਂ ਬੋਰਡ ਵੱਲ ਗਈ ਵੀ ਨਹੀਂ ਤੇ ਨਾ ਮੈਂ ਕਹਿੰਦੀ ਆ ਵੀ ਮੇਰੇ ਨਾਂ ਦੇ ਬੋਰਡ ਲਵਾਓ ਤੁਸੀਂ ਘਰ 'ਚ।
ਉਹ ਬੰਦਿਆਂ ਵਾਂਗੂ ਸਾਰਾ ਕੰਮ ਕਰ ਲਿਆ ਕਰ, ਜਿਹੜਾ ਕੰਮ ਕਰਦੀ ਹੁੰਦੀ ਨਾ ਰਸੋਈ ਦਾ ਪੂਰਾ ਕਰਕੇ ਆਇਆ ਕਰ ਬਾਹਰ।
ਮੈਂ ਆਪਣੀ ਮਰਜ਼ੀ ਨਾਲ ਹੀ ਮੰਮੀ ਕੰਮ ਕਰਨਾ, ਜਿੰਨਾ ਮੇਰੇ ਕੋਲ ਹੁੰਦਾ ਓਨਾ ਮੈਂ ਕਰ ਲਿਆ, ਬਾਕੀ ਤੁਸੀਂ ਆਪਣਾ ਵੇਖੋ।
ਅੱਛਾ, ਹੁਣ ਸਾਡੇ ਘਰ ਹੀ ਸਾਨੂੰ ਹੁਕਮ ਦੇਂਗੀ ਹਨਾ ਵੀ ਮੈਂ ਆਪਣੀ ਮਰਜ਼ੀ ਨਾਲ ਕਰ ਲਿਆ ਵਾ, ਤੁਸੀਂ ਆਪਣਾ ਕਰੋ ਤੇ ਆਪਣਾ ਖਾ ਲਓ ਹਨਾ।
ਮੈਂ ਤੁਹਾਡੇ ਘਰ ਰਹਿਣਾ ਵੀ ਨਹੀਂ ਚਾਹੁੰਦੀ, ਮੈਂ ਤੇ ਆਖਣ ਡਈ ਵੀ ਮੈਨੂੰ ਇੱਥੋਂ ਜਾਣ ਦਿਓ, ਤੁਸੀਂ ਜਾਣ ਵੀ ਨਹੀਂ ਦਿੰਦੇ।
ਰਹਿਣਾ ਨਹੀਂ ਚਾਹੁੰਦੀ ਤੂੰ, ਕਿਉਂ? ਜਾ ਕੇ ਦੱਸੀ ਫਿਰ ਕਿੱਦਾਂ ਜਾਨੀ ਤੂੰ।
ਕੋਈ ਗੱਲ ਨਹੀਂ ਮੰਮੀ, ਫਿਰ ਮੈਨੂੰ ਵੀ ਜਾਣਾ ਆਉਂਦਾ ਵਾ ਹੁਣ।
ਤੂੰ ਇਹ ਦੱਸ ਵੀ ਸਿੱਧੀ ਸਿੱਧੀ ਇੰਨੀ ਗੱਲ ਦੱਸ ਮੈਨੂੰ ਵੀ ਰੋਟੀ ਲਾਉਣੀ ਕਿ ਨਹੀਂ ਲਾਉਣੀ, ਇਹ ਦੱਸ।
ਮੈਂ ਤੁਹਾਨੂੰ ਸਿੱਧਾ ਹੀ ਦੱਸਿਆ, ਮੈਂ ਮੰਮੀ ਕਿਹੜਾ ਪੁੱਠਾ ਹੋ ਕੇ ਦੱਸਿਆ ਵਾ? ਮੈਂ ਇਹੀ ਕਿਹਾ ਵੀ ਮੈਂ ਤੁਹਾਡੀ ਮਾਂ ਪੁੱਤਾਂ ਦੀ ਰੋਟੀ ਨਹੀਂ ਲਾਉਣੀ, ਲਾ ਕੇ ਤੇ ਖਾ ਲਓ। ਤੁਹਾਡੇ ਪੁੱਤ ਨੇ ਹੀ ਮੈਨੂੰ ਸੁਣਾ ਦਿੱਤਾ ਤੇ ਉਹਦੇ ਨਾਲ ਜਾ ਕੇ ਗੱਲ ਕਰੋ, ਮੇਰੇ ਨਾਲ ਤੇ ਮੰਮੀ ਗੱਲ ਕਰਨ ਦੀ ਲੋੜ ਹੀ ਨਹੀਂ ਹੈਗੀ।
ਅੱਛਾ, ਤੇਰੇ ਨਾਲ ਲੋੜ ਨਹੀਂ ਆ, ਜਦੋਂ ਕੰਮ ਵਾਰ ਕਹੋ ਤੇ ਉਦੋਂ ਮੰਮੀ ਨਾਲ ਗੱਲ ਕਰਨ ਦੀ ਲੋੜ ਨਹੀਂ ਹੈਗੀ ਤੇਰੇ ਨਾਲ ਹਨਾ। ਤੇ ਜੇ ਤੈਨੂੰ ਉਦਾਂ ਕੋਈ ਗੱਲ ਕਹੋ ਤੇ ਉਦਾਂ ਮੰਮੀ ਇਦਾਂ ਮੰਮੀ ਉਦਾਂ ਕਹਿੰਦੀ ਆ ਸਾਬੀ ਨੂੰ, ਉਹ ਮੰਮੀ ਹੈਗੀ ਆ ਵਿੱਚ ਹਨਾ, ਤੇ ਰੋਟੀ ਪਾਣੀ ਵਾਲੀ ਮੰਮੀ ਹੈ ਨਹੀਂ ਆ। ਇਹ ਤੈਨੂੰ ਇਹੋ ਮੱਤ ਦਿੱਤੀ ਤੇਰੀ ਮਾਂ ਨੇ ਵੀ ਕੱਲੀ ਨੇ ਪਕਾ ਲੀਆਂ ਤੇ ਖਾ ਲੀਆਂ ਹਨਾ।
ਮੰਮੀ ਜੀ, ਮੈਂ ਤੁਹਾਨੂੰ ਬੜੀ ਵਾਰੀ ਕਿਹਾ ਮੇਰੀ ਮਾਂ ਵੱਲ ਨਾ ਜਾਇਆ ਕਰੋ।
ਤੇ ਕਿਹਦੇ ਵੱਲ ਜਾਵਾਂ ਫਿਰ? ਮਾਂ ਹੀ ਅਕਲ ਦਿੰਦੀ ਹੁੰਦੀ ਆ ਵੀ ਸੱਸ ਸਹੁਰੇ ਨੂੰ ਕਿੱਦਾਂ ਸਾਂਭਣਾ ਵਾ, ਘਰ ਵਾਲੇ ਨੂੰ ਕਿੱਦਾਂ ਰੋਟੀ ਪਾਣੀ ਪਾ ਕੇ ਦੇਣਾ ਵਾ। ਤੈਨੂੰ ਤਾਂ ਮਾਸਾ ਅਕਲ ਨਹੀਂ ਹੈਗੀ ਵੀ ਮੇਰੇ ਵੀ ਹੈਗੇ ਆ ਘਰ ਦੇ ਜੀ, ਮੈਂ ਉਹਨਾਂ ਲਈ ਵੀ ਪਕਾਉਣੀ ਆ। ਆਪਣੀ ਪਕਾ ਕੇ ਖਾ ਲਈ ਆ, ਆਪਣਾ ਢਿੱਡ ਦੀਦਾ, ਦੂਜਿਆਂ ਦਾ ਨਹੀਂ ਦੀਦਾ ਤੈਨੂੰ।
ਮੇਰੀ ਮਾਂ ਨੇ ਤੇ ਮੰਮੀ ਮੈਨੂੰ ਤੇ ਅਕਲ ਬਥੇਰੀ ਦਿੱਤੀ, ਤੁਸੀਂ ਆਪਣੇ ਪੁੱਤ ਨੂੰ ਅਕਲ ਦੇਣੀ ਭੁੱਲ ਗਏ ਜੇ।